ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਦਾ ਮੌਸਮ ਬਾਹਲਾ ਵਧੀਆ ਜੀ। ਸਵੇਰ ਦੇ ਛੇ ਵੱਜ ਕੇ ਤੀਹ ਮਿੰਟ ਹੋਏ ਨੇ ਜੀ, ਪੂਰੇ ਸਾਢੇ ਛੇ। ਦੇਖੋ ਜੀ ਮੌਸਮ ਅੱਜ ਦਾ। ਕੋਈ ਪਹਾੜੀ ਇਲਾਕਾ ਜਾਂ ਕੁਝ ਹੋਰ ਨਹੀਂ ਹੈ ਜੀ, ਇਹ ਇਹ ਸਮਾਣਾ ਹੈ ਜੀ, ਪਿੰਡ ਧਨੇਠਾ ਜੀ। ਸਮਾਣੇ ਦਾ, ਸਮਾਣੇ ਸ਼ਹਿਰ ਦਾ ਪਿੰਡ ਧਨੇਠੇ ਦੇ ਖੇਤ ਨੇ ਸਾਡੇ। ਪਿਛਲੀ ਵੀਡੀਓ 'ਚ ਅਸੀਂ ਤੁਹਾਨੂੰ ਰੋਜ਼ ਦੀ ਪੈੜ ਦਿਖਾਈ ਸੀ, ਇਸ ਵੀਡੀਓ 'ਚ ਅਸੀਂ ਤੁਹਾਨੂੰ ਰੋਜ਼ ਵੀ ਦਿਖਾ ਦਾਂਗੇ। ਹਾਂਜੀ, ਇੱਕ ਰਿਕੁਐਸਟ ਹੈ ਜੀ ਤੁਹਾਡੇ ਅੱਗੇ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਸਾਡੇ ਸਾਢੇ ਤਿੰਨ ਸੌ ਫੋਲੋਅਰ ਘੱਟ ਨੇ ਜੀ, ਉਹਨਾਂ ਨੂੰ ਸਾਢੇ ਤਿੰਨ ਸੌ ਫੋਲੋਅਰ ਪੂਰੇ ਕਰਾਉਣ 'ਚ ਸਾਡੀ ਮਦਦ ਕਰੋ ਜੀ। ਅਤੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਸਾਨੂੰ ਲਾਈਕ, ਸ਼ੇਅਰ ਅਤੇ ਸਟਾਰ ਵੀ ਸੈਂਡ ਕਰ ਸਕਦੇ ਹੋ। ਹਾਂਜੀ, ਤੁਹਾਡੇ ਕੋਲ ਕਿਹੜੀ ਕਿਹੜੀ ਜੀਰੀ ਲਾਈ ਹੋਈ ਹੈ ਜੀ ਖੇਤ 'ਚ? ਸਾਡੇ ਕੋਲ ਤਾਂ ਕੁਛ ਬਾਸਮਤੀ ਹੈ, ਕੁਛ ਸਰਕਾਰੀ ਜੀਰੀ ਹੈ ਜੀ। ਮੁੱਛਲ ਜੀਰੀ ਹੈ ਸਾਡੇ ਕੋਲ ਡੇਢ ਕਿੱਲਾ ਜੀ, ਬਾਕੀ ਦੋ ਢਾਈ ਕਿੱਲੇ ਸਾਡੇ ਕੋਲ ਸਰਕਾਰੀ ਜੀਰੀ ਦੇ ਨੇ ਜੀ। ਹਾਂਜੀ, ਆਪਣਾ ਵੀ ਦੱਸਿਓ ਜੀ ਕਿਹੜੀ ਕਿਹੜੀ ਜੀਰੀ ਹੈ ਜੀ ਤੁਹਾਡੇ ਕੋਲ ਖੇਤ ਲਾਈ ਹੋਈ। ਚਲੋ ਜੀ, ਅਸੀਂ ਤੁਹਾਨੂੰ ਰੋਜ਼ ਦਿਖਾਉਂਦੇ ਹਾਂ ਜੀ ਹੁਣ। ਇਹ ਸੀਗਾ ਜੀ ਰੋਜ਼, ਦੇਖੋ ਜੀ, ਥੋੜ੍ਹਾ ਜਿਹਾ ਕੋਲ ਜਾਣ 'ਤੇ ਉਹਦੇ ਡਰ ਲੱਗਦਾ ਜੀ। ਵੈਸੇ ਸੁਣਿਆ ਕਿ ਇਹ ਮਾਰਦਾ ਨਹੀਂ ਹੁੰਦਾ, ਨੁਕਸਾਨ ਨਹੀਂ ਕੋਈ ਪਹੁੰਚਾਉਂਦਾ ਬੰਦੇ ਨੂੰ, ਪਰ ਇਹ ਬੰਦੇ ਤੋਂ ਡਰਦਾ ਵੀ ਨਹੀਂ ਜੀ। ਦੇਖੋ, ਮੈਂ ਇਹਦੇ ਕੋਲ ਜਾਣ ਦੀ ਕੋਸ਼ਿਸ਼ ਕਰ ਰਿਹਾ, ਜਮਾਂ ਵੀ ਦੇਖੋ ਹੱਲ ਨਹੀਂ ਰਿਹਾ। ਦੇਖੋ, ਮੈਂ ਥੋੜ੍ਹਾ ਜਿਹਾ ਹੱਥ ਜੇ ਨਾਲ ਡਰਾਇਆ ਤਾਂ ਭੱਜਿਆ ਜੀ ਇਹ। ਵੈਸੇ ਕੋਲ ਜਾਣ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਜੀ ਇਹ ਤੋਂ। ਇਹ ਰੋਜ਼ ਸੀਗਾ ਜੀ, ਸਾਡੇ ਖੇਤਾਂ 'ਚ ਆਮ ਹੀ ਰਹਿੰਦੇ ਨੇ ਜੀ ਇਹ। ਧੰਨਵਾਦ ਜੀ।